ਸਤਿ ਸ਼੍ਰੀ ਅਕਾਲ, city home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦਿੱਲੀ ਦਾ ਜਿਹੜਾ ਨਵਾਂ ਚਿਹਰਾ ਹੈ ਸੀਐਮ ਵਾਸਤੇ, ਉਹ ਇਸ ਟਾਈਮ ਚਯਨ ਹੋ ਚੁੱਕਿਆ। ਆਤਿਸ਼ੀ ਜਿਹੜੇ ਨੇ ਇਸ ਟਾਈਮ ਦਿੱਲੀ ਦੇ ਸੀਐਮ ਬਣ ਚੁੱਕੇ ਨੇ। ਸੋ ਅੱਜ ਇਸ ਮੁੱਦੇ ਤੇ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਗੱਲ ਕਰਨ ਵਾਸਤੇ ਸੀਨੀਅਰ ਪੱਤਰਕਾਰ ਰਾਜੇਸ਼ ਮਹਿਰਾ ਜੀ। ਸਰ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਕਿ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਰਹੇ। ਸਰ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਰੀਸੈਂਟਲੀ ਜਿਹੜੇ ਆਪਣੇ ਸੀਐਮ ਨੇ ਦਿੱਲੀ ਦੇ, ਉਹ ਆਤਿਸ਼ੀ ਬਣ ਚੁੱਕੇ ਨੇ ਤੇ ਇਹਦੇ ਨਾਲ ਹੀ ਹੁਣ ਕਾਫੀ ਲੋਕ ਅੱਗੇ ਵੀ ਆ ਰਹੇ ਨੇ, ਅਲੱਗ-ਅਲੱਗ ਟਿੱਪਣੀਆਂ ਕਰਦੇ ਪਏ ਨੇ ਤੇ ਰੀਸੈਂਟਲੀ ਐਕਸ ਦੇ ਉੱਤੇ ਇੱਕ ਪੋਸਟ ਵੀ ਸ਼ੇਅਰ ਕੀਤੀ ਗਈ ਆਪ ਦੇ ਰਾਜ ਸਭਾ ਮੈਂਬਰ ਵੱਲੋਂ, ਸਵਾਤੀ ਮਾਲੀਵਾਲ ਵੱਲੋਂ, ਕਿ ਜਿਹੜੇ ਅਫਜ਼ਲ ਗੁਰੂ ਨੇ, ਉਹਨਾਂ ਦੇ ਉੱਤੇ ਉਹਨਾਂ ਨੂੰ ਮਤਲਬ ਜਦੋਂ ਉਸ ਟਾਈਮ ਉਹਨਾਂ ਦਾ ਆਤੰਕੀ ਹਮਲਾ ਕੀਤਾ ਗਿਆ ਸੀਗਾ ਉਹਨਾਂ ਵੱਲੋਂ, ਤਾਂ ਉਸ ਟਾਈਮ ਇਹਨਾਂ ਦੇ ਮਦਰ ਵੱਲੋਂ ਇੱਕ ਪਟੀਸ਼ਨ ਦਾਇਰ ਕੀਤਾ ਗਿਆ ਸੀ ਇਹਨਾਂ ਨੂੰ ਬਚਾਉਣ ਦੇ ਵਾਸਤੇ। ਤਾਂ ਤੁਹਾਡੇ ਹਿਸਾਬ ਨਾਲ ਇਹ ਸਭ ਚੀਜ਼ਾਂ ਕੀ ਨੇ?
ਪ੍ਰਗਤੀ, ਬਿਲਕੁਲ ਸਾਰਿਆਂ ਨੂੰ ਪਤਾ ਹੀ ਹੈ ਦਿੱਲੀ ਦੇ ਕੇਜਰੀਵਾਲ ਜਿਹੜੇ ਕਿ ਦਿੱਲੀ ਦੇ ਸਿਪਾਹ ਸਲਾਰ ਨੇ ਔਰ ਆਮ ਆਦਮੀ ਪਾਰਟੀ ਦੇ ਸਿਪਾਹ ਸਲਾਰ ਨੇ, ਔਰ ਹੁਣ ਉਹਨਾਂ ਨੇ ਆਪਣੇ ਜਿਹੜਾ ਕਮਾਨ ਹੈ ਉਹ ਆਤਿਸ਼ੀ ਨੂੰ ਸੰਭਾਲ ਦਿੱਤੀ ਗਈ ਹੈ। ਹਾਲਾਂਕਿ ਪੇਪਰ ਦੀਆਂ ਸੁਰਖੀਆਂ ਤੇ ਇਹੀ ਹੈ, ਆਤਿਸ਼ੀ ਨੂੰ ਕਮਾਨ ਤੇ ਕੇਜਰੀਵਾਲ ਕਪਤਾਨ, ਇਹ ਲਿਖਿਆ ਗਿਆ। ਬਹੁਤ ਸਾਰੀਆਂ ਹੋਰ ਵੀ ਟਿੱਪਣੀਆਂ ਆਈਆਂ ਨੇ। ਇਹ ਦੇਖਣਾ ਹੋਏਗਾ ਕਿ ਵਾਕਈ ਅਗਰ ਆਤਿਸ਼ੀ ਨੂੰ ਉਹਨਾਂ ਨੇ ਇੱਕ ਮਹਿਲਾ ਨੂੰ ਅੱਗੇ ਲਿਆਂਦਾ ਤਾਂ ਬੜਾ ਸੋਚ ਸਮਝ ਕੇ ਲਿਆਂਦਾ ਹੋਣਾ। ਹਾਲਾਂਕਿ ਵਿਪਕਸ਼ ਤਾਂ ਇਹ ਕਹਿ ਰਿਹਾ ਵੀ ਬੜਾ ਇਹਨਾਂ ਕੇਜਰੀਵਾਲ ਨੂੰ ਮਜਬੂਰਨ ਆਪਣਾ ਪਦ ਛੱਡਣਾ ਪੈ ਰਿਹਾ। ਜਦੋਂ ਉਹਨਾਂ ਨੇ ਪਦ ਛੱਡਿਆ, ਕਿਉਂਕਿ ਵਿਪਕਸ਼ ਨੇ ਕਿਹਾ ਸੀ ਵੀ ਜੇਲ੍ਹ ਤੋਂ ਸਰਕਾਰ ਚਲਾਉਂਦੇ, ਜੇਲ੍ਹ ਦੇ ਅੰਦਰ ਜਦੋਂ ਆਰੋਪ ਹੋ ਗਿਆ ਇਹਨਾਂ ਤੇ ਸ਼ਰਾਬ ਨੀਤੀ ਘੁਟਾਲੇ ਤੇ, ਤੇ ਇਹਨਾਂ ਨੂੰ ਉੱਥੋਂ ਦੇਣਾ ਚਾਹੀਦਾ ਸੀ ਅਸਤੀਫਾ, ਅਸਤੀਫਾ ਨਹੀਂ ਦਿੱਤਾ। ਹੁਣ ਉਹ ਕਹਿੰਦੇ ਜੇਲ੍ਹ ਤੋਂ ਬਾਹਰ ਆ ਗਏ ਤਾਂ ਉਹਨਾਂ ਨੇ ਸਹਾਨੁਭੂਤੀ ਲੈਣ ਲਈ ਉਹ ਵਿਪਕਸ਼ ਦਾ ਜਿਹੜਾ ਮੂੰਹ ਬੰਦ ਕਰਨ ਵਾਸਤੇ ਉਹਨਾਂ ਨੇ ਇਹ ਸਟੈਪ ਚੱਕਿਆ ਔਰ ਆਪਣੇ ਸੀਐਮ ਪਦ ਤੋਂ ਅਸਤੀਫਾ ਦੇ ਕੇ ਇੱਕ ਮਹਿਲਾ ਨੂੰ ਉਹਨਾਂ ਨੇ ਸੀਐਮ ਬਣਾਇਆ। ਹੁਣ ਉਹ ਜਿਸ ਨੂੰ ਸੀਐਮ ਬਣਾਇਆ ਆਤਿਸ਼ੀ ਨੂੰ, ਔਰ ਉਸ ਤੇ ਹੁਣ ਟਿੱਪਣੀਆਂ ਹੋ ਰਹੀਆਂ, ਕਿਉਂਕਿ ਵਿਪਕਸ਼ ਜਿਹੜਾ ਹੈ ਨਾ ਚੁੱਪ ਨਹੀਂ ਰਹਿੰਦਾ। ਪਰ ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਇਹਨਾਂ ਦੀ ਪਾਰਟੀ ਦੇ ਹੀ ਰਾਜ ਸਭਾ ਮੈਂਬਰ ਆ, ਕੇਜਰੀਵਾਲ ਨੇ ਇਹਨਾਂ ਨੂੰ ਹੀ ਰਾਜ ਸਭਾ ਮੈਂਬਰ ਦਿੱਲੀ ਤੋਂ ਬਣਾਇਆ ਸੀ। ਤੇ ਤੁਹਾਨੂੰ ਯਾਦ ਹੋਣਾ ਔਰ ਦਰਸ਼ਕਾਂ ਨੂੰ ਵੀ ਮੈਂ ਦੱਸ ਦਿੰਦਾ, ਅੱਜ ਉਹ ਪੋਸਟ ਕਿਉਂ ਕਰ ਰਹੇ ਆ? ਕਿਉਂਕਿ ਲੱਗ ਰਿਹਾ ਜਿਹੜੀ ਸਵਾਤੀ ਮਾਲੀਵਾਲ ਨੇ ਜਦੋਂ ਕੇਜਰੀਵਾਲ ਸੀਐਮ ਸੀਗੇ, ਉਹਨਾਂ ਦੇ ਸੀਐਮ ਹਾਊਸ ਦੇ ਅੰਦਰ ਉਹਨਾਂ ਦੇ ਪੀਏ ਦੇ ਨਾਲ ਜਦੋਂ ਇਹ ਅੰਦਰ ਗਏ ਸੀ ਤਾਂ ਬਹੁਤ ਕੁੱਟਮਾਰ ਵੀ ਹੋ ਰਹੀ ਸੀ, ਵੀਡੀਓ ਵੀ ਨਸ਼ਰ ਹੋਈਆਂ। ਉਸ ਤੋਂ ਬਾਅਦ ਉਹਨਾਂ ਤੇ ਆਰੋਪ ਲੱਗੇ ਸੀਗੇ ਵੀ ਇਹਨਾਂ ਨੇ ਮੈਨੂੰ ਬੜੇ ਗਲਤ ਅਭੱਦਰ ਜਿਹੜੀ ਭਾਸ਼ਾ ਮੇਰੇ ਤੇ ਯੂਜ਼ ਕੀਤੀ ਆ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਦਾ ਗੁੱਸਾ ਜਿਹੜਾ ਨਾ ਉਸ ਟਾਈਮ ਦਾ ਸੀਗਾ ਤੇ ਅੱਜ ਉਹਨਾਂ ਨੇ ਉਹਦਾ ਬਦਲਾ ਲਿਆ ਔਰ ਉਹਨਾਂ ਨੇ ਉਹ ਪੋਸਟ ਕੱਢੀ ਜਦੋਂ ਉਹਨਾਂ ਦੀ ਮਦਰ ਨੇ ਇਹ ਗੱਲ ਕੀਤੀ ਸੀ ਅਫਜ਼ਲ ਗੁਰੂ ਵਾਸਤੇ ਵੀ ਆਤੰਕੀ ਹੈ, ਔਰ ਉਹ ਰਾਸ਼ਟਰਪਤੀ ਨੇ ਉਹਨਾਂ ਨੇ ਦਇਆ ਦੀ ਅਪੀਲ ਕੀਤੀ ਸੀ, ਮਰਸੀ ਅਪੀਲ ਕੀਤੀ ਸੀ ਵੀ ਇਹਨਾਂ ਨੂੰ ਛੱਡ ਦਿੱਤਾ ਜਾਵੇ ਕਿਉਂਕਿ ਇਹ ਰਾਜਨੀਤੀ ਦੇ ਸ਼ਿਕਾਰ ਹੋ ਚੁੱਕੇ ਹੋਏ ਨੇ, ਆਤੰਕੀ ਨਹੀਂ ਨੇ। ਪਰ ਮਾਨਯੋਗ ਅਦਾਲਤ ਨੇ ਦੇਖਿਆ ਵੀ ਨਿਹੱਥੇ ਲੋਕਾਂ ਦੀ ਹੱਤਿਆ ਕਰਨ ਤੋਂ ਬਾਅਦ ਇਸ ਨੂੰ ਫਾਂਸੀ ਹੋਣੀ ਚਾਹੀਦੀ ਹੈ। ਤੋ ਹਾਲਾਂਕਿ 2013 ਦੇ ਵਿੱਚ ਅਫਜ਼ਲ ਗੁਰੂ ਨੂੰ ਫਾਂਸੀ ਵੀ ਹੋਈ ਹੈ, ਪਰ ਉਹ ਕਹਿੰਦੇ ਵੀ ਇਹਨਾਂ ਨੇ ਪੂਰੀ ਲੜਾਈ ਵੀ ਲੜੀ ਹੈ ਉਹਨੂੰ ਬਚਾਉਣ ਵਾਸਤੇ। ਉਹਨਾਂ ਨੇ ਆਰੋਪ ਲਗਾਇਆ ਸਿੱਧਾ ਸਿੱਧਾ, ਔਰ ਇਹ ਬੜਾ ਸੰਗੀਨ ਆਰੋਪ ਹੈ, ਔਰ ਉਹਨਾਂ ਨੇ ਪ੍ਰੂਫ ਵੀ ਦਿੱਤਾ, ਜਿੱਦਾਂ ਤੁਸੀਂ ਕਿਹਾ ਉਹਨਾਂ ਨੇ ਐਕਸ ਤੇ ਪੋਸਟ ਵੀ ਕੀਤਾ, ਨਾਲ ਪ੍ਰੂਫ ਦਿੱਤਾ ਵੀ ਆਹ ਦੇਖੋ ਉਹਨਾਂ ਨੇ ਕਿਹਾ ਹੋਇਆ ਸੀ ਔਰ ਲੜਾਈ ਲੜੀ। ਹੁਣ ਦੇਖਣਾ ਹੋਊਗਾ ਲੋਕ ਇਹਨੂੰ ਕਿਸ ਤਰ੍ਹਾਂ ਦੇਖਦੇ ਨੇ ਕਿ ਆਤਿਸ਼ੀ ਦੀ ਜਿਹੜੀ ਉਹਨਾਂ ਦੀ ਇਮੇਜ ਹੈ ਉਹਨੂੰ ਢਾਹ ਲਾਉਣ ਵਾਸਤੇ ਗੱਲ ਕੀਤੀ ਗਈ, ਕਿਉਂ ਕੀਤੀ ਗਈ? ਇਸ ਕਰਕੇ ਲੋਕਾਂ ਦਾ ਦੇਖਣਾ ਬਹੁਤ ਜ਼ਰੂਰੀ ਹੈ। ਔਰ ਨਾਲ ਦੀ ਨਾਲ ਜਿਹੜੇ ਤੁਸੀਂ ਗੱਲ ਕੀਤੀ ਹੈ ਇਹਨਾਂ ਦੇ ਹੋਰ ਵੀ ਜਿਹੜੇ ਨੇਤਾ, ਬੀਜੇਪੀ ਦੇ ਨੇਤਾ, ਉਹਨਾਂ ਨੇ ਵੀ ਇਹਨਾਂ ਤੇ, ਹਾਂ, ਕਿਰਨ ਰਿਜੀਜੂ ਆ ਜਿਹੜੇ, ਉਹਨਾਂ ਨੇ ਅੱਜ ਪੋਸਟ ਤੇ ਵੀ ਗੱਲ ਕੀਤੀ ਆ ਵੀ ਇਹਨਾਂ ਦਾ ਜਿਹੜਾ ਨਾਮ ਸੀਗਾ, ਨਾਮ ਤੇ ਵੀ ਜਿਹੜੀ ਹੈ ਉਹ, ਹਾਂ, ਬਹੁਤ ਇਸ਼ੂ ਕ੍ਰੀਏਟ ਹੋਏ ਨੇ, ਸਰਨੇਮ ਤੇ ਵੀ ਹੋਏ ਆ, ਨਕਸਲਵਾਦ ਕਿਹਾ ਗਿਆ, ਹੋਰ ਬੜੇ ਗੱਲਾਂ ਹੋਈਆਂ। ਲੇਕਿਨ ਹੁਣ ਇਹ ਚੀਜ਼ਾਂ ਜਿਹੜੀਆਂ ਹੈ ਇਹ ਹੁਣ ਸਾਹਮਣੇ ਆ ਰਹੀਆਂ ਤਾਂ ਕਿ ਜਿਹੜੀ ਇਹਨਾਂ ਦੀ ਆਪ ਦੀ ਦਿੱਲੀ ਸਰਕਾਰ ਦੀ ਜਿਹੜੀ ਛਵੀ ਆ ਨਾ, ਉਹਨੂੰ ਜਿਹੜੀ ਧੂਮਲ ਹੋ ਚੁੱਕੀ ਆ ਉਸ ਘੁਟਾਲੇ ਵਿੱਚ, ਭ੍ਰਿਸ਼ਟਾਚਾਰ ਦੇ ਰੂਪਾਂ ਵਿੱਚ, ਉਹ ਧੂਮਲ ਹੀ ਰਵੇ, ਉੱਤੇ ਅਲੱਗ-ਅਲੱਗ ਮੁੱਦੇ ਜਿਹੜੇ ਉੱਠ ਰਹੇ ਆ। ਇਹ ਇਸ ਕਰਕੇ ਵਿਪਕਸ਼ ਦਾ ਰੋਲ ਹੁੰਦਾ ਕਿਤੇ ਨਾ ਕਿਤੇ ਜਿਹੜੀ ਦੂਸਰੀ ਪਾਰਟੀ ਆ ਉਹਨੂੰ ਹਾਵੀ ਨਾ ਹੋਣ ਦਿੱਤਾ ਜਾਵੇ।
ਬਿਲਕੁਲ, ਪਰ ਸਰ ਦੇਖਿਆ ਜਾਵੇ ਤਾਂ ਇਹ ਤਾਂ ਫਿਰ ਉਹੀ ਗੱਲ ਹੋ ਗਈ ਨਾ ਕਿ ਆਪ ਆਪਣੇ ਹੀ ਆਪਣੇ ਬੰਦਿਆਂ ਦੇ ਖੰਜਰ ਖੋਪ ਰਹੀ ਹੈ, ਜਿੱਦਾਂ ਕਿ ਹੁਣ ਸਵਾਤੀ ਨੇ ਇਹ ਇੱਕ ਖੰਜਰ ਖੋਪਣ ਵਾਲੀ ਗੱਲ ਕਰਤੀ ਕਿ ਆਪਣੀ ਸਰਕਾਰ ਤੇ ਹੀ ਸਵਾਲ ਖੜੇ ਕਰ ਦਿੱਤੇ। ਹੁਣ ਜਿਹੜੇ ਵਿਪਕਸ਼ ਪਾਰਟੀਆਂ ਵਾਲੇ ਨੇ ਉਹ ਤਾਂ ਅੱਗੇ ਆਉਣਗੇ, ਆਬਵੀਅਸ ਹੀ ਗੱਲ ਹੈ, ਪਰ ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਖੰਜਰ ਖੋਪਣ ਵਾਲਾ ਕੰਮ ਕੀਤਾ ਹੈ ਇਹ ਆਤਿਸ਼ੀ ਵਾਸਤੇ, ਤਾਂ ਇਹ ਤੁਸੀਂ ਕਿਸ ਤਰੀਕੇ ਨਾਲ ਇਹਨੂੰ ਦੇਖਦੇ ਹੋ?
ਮੈਂ ਪ੍ਰਗਤੀ ਪਹਿਲਾਂ ਵੀ ਦੱਸ ਚੁੱਕਾ, ਕਿਉਂਕਿ ਉਹਨਾਂ ਨੇ ਆਪਣਾ ਇੱਕ ਰੰਜਿਸ਼ ਸੀਗੀ ਉਹ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਦੂਸਰਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਜਿਹੜੇ ਆਪ ਦੇ ਨੇਤਾ ਵੱਲੋਂ ਇਹ ਬਿਆਨਬਾਜ਼ੀ ਆਈ ਹੈ ਵੀ ਜਿਹੜਾ ਇਹ ਗੱਲ ਕਰ ਰਹੇ ਆ ਸਵਾਤੀ ਮਾਲੀਵਾਲ, ਇਹ ਜਿਹੜੀ ਸਿੱਧਾ ਸਿੱਧਾ ਬੀਜੇਪੀ ਦੀ ਬਿਆਨਬਾਜ਼ੀ ਹੈ, ਬੀਜੇਪੀ ਦਾ ਹੱਥ ਹੈ ਔਰ ਬੀਜੇਪੀ ਦੀ ਸਕ੍ਰਿਪਟਿੰਗ ਹੈ, ਜਿਹੜੀ ਸਕ੍ਰਿਪਟ ਲਿਖੀ ਹੋਈ ਹੈ ਸਾਰੀ ਬੀਜੇਪੀ ਦੀ ਹੈ। ਤਾਂ ਹੁਣ ਉਹਨਾਂ ਨੇ ਤਾਂ ਹਰ ਗੱਲ ਦੇ ਵਿੱਚ ਬੀਜੇਪੀ ਨੂੰ ਲਿਆਉਣਾ, ਔਰ ਮੈਨੂੰ ਲੱਗਦਾ ਵੀ ਆ ਜੇ ਇਸ ਤਰੀਕੇ ਦੇ ਕਟਾਸ਼ਬਾਜ਼ੀ ਚੱਲਦੀ ਰਹੀ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਰਿਜ਼ਾਈਨ ਨਾ ਦੇਣਾ ਪੈ ਜਾਏ ਔਰ ਸ਼ਾਇਦ ਕਿਤੇ ਹੋਰ ਦੂਸਰੀ ਜਾਂ ਬੀਜੇਪੀ ਜਾਂ ਹੋਰ ਨਾ ਕੋਈ ਪਾਰਟੀ ਜੁਆਇਨ ਕਰਨੀ ਪੈ ਜਾਏ, ਮੈਨੂੰ ਲੱਗਦਾ ਇਹਨੂੰ, ਕਿਉਂਕਿ ਲੋਕਾਂ ਨੇ ਤਾਂ ਹੁਣ ਆਮ ਆਦਮੀ ਪਾਰਟੀ ਨੇ ਸਿੱਧਾ ਸਿੱਧਾ ਕਹਿ ਦਿੱਤਾ ਵੀ ਇਹ ਬੀਜੇਪੀ ਦੇ ਵੱਲੋਂ ਬਿਆਨ ਆ, ਇਹਦਾ ਸਵਾਤੀ ਦਾ ਆਪਣਾ ਬਿਆਨ ਨਹੀਂ ਹੈ।
ਇਹ ਜ਼ੁਬਾਨ ਉਹਨਾਂ ਦੀ ਹੈ, ਮਤਲਬ ਮੋਹਰਾ ਉਹਨਾਂ ਨੂੰ ਬਣਾ ਕੇ, ਚਿਹਰਾ ਉਹਨਾਂ ਦਾ ਬਣਾ ਕੇ ਮੋਹਰਾ ਉਹਨਾਂ ਦਾ ਖੇਡਿਆ
ਲੋਕ ਕਹਿ ਰਹੇ ਨੇ। ਇਹ ਤਾਂ ਸਵਾਤੀ ਮਾਲੀਵਾਲ ਨੂੰ ਪਤਾ ਵੀ ਉਹ ਆਪਣੀ ਸਕ੍ਰਿਪਟ ਲਿਖ ਰਹੀ ਹੈ ਜਾਂ ਕਿਸੇ ਦੀ ਲਿਖੀ ਲਿਖਾਈ, ਕਿਸੇ ਦੀ ਲਿਖੀ ਲਿਖਾਈ ਨੂੰ ਬੋਲ ਰਹੇ ਆ, ਇਹ ਤਾਂ ਉਹਨਾਂ ਨੂੰ ਪਤਾ ਹੋਏਗਾ ਨਾ। ਲੇਕਿਨ ਇਸ ਵਕਤ ਉਹਨਾਂ ਨੇ ਵਿਦ ਪ੍ਰੂਫ ਜਿਹੜਾ ਹੈ ਉਹ ਐਕਸ ਤੇ ਵੀ ਪਾ ਦਿੱਤਾ ਔਰ ਦੱਸ ਵੀ ਦਿੱਤਾ ਲੋਕਾਂ ਨੂੰ ਵੀ ਇਹਨਾਂ ਤੇ ਇਹ ਆਰੋਪ ਸੀ।
ਸਰ, ਇਹ ਇਸ ਤਰੀਕੇ ਨਾਲ ਫਿਰ ਕੀ ਇਹ ਆਰੋਪ ਲਗਾ ਕੇ ਨਵੀਂ ਸੀਐਮ ਆਤਿਸ਼ੀ ਦੇ ਨਾਲ ਨਾਲ ਅਰਵਿੰਦ ਕੇਜਰੀਵਾਲ ਵੀ ਫਸਦੇ ਜਾ ਰਹੇ ਨੇ ਇਸ ਮਾਮਲੇ ਦੇ ਵਿੱਚ? ਕਿਉਂਕਿ ਉਹਨਾਂ ਨੇ ਜਦੋਂ ਰਿਜ਼ਾਈਨ ਦੀ ਗੱਲ ਕੀਤੀ ਹੈ, ਉਸ ਤੋਂ ਬਾਅਦ ਹੀ ਇਹ ਸਾਰੀਆਂ ਚੀਜ਼ਾਂ ਉੱਠ ਕੇ ਆਉਣ ਲੱਗ ਗਈਆਂ।
ਦੇਖੋ, ਇੱਕ ਸਾਡੇ ਸੰਵਿਧਾਨ ਦੇ ਅੰਦਰ ਹਰ ਇੱਕ ਨੂੰ ਰਾਈਟ ਹੈ, ਕਨਸਟੀਟਿਊਸ਼ਨ ਨੇ ਰਾਈਟ ਦਿੱਤਾ, ਤੁਸੀਂ ਕਿਸੇ ਦੀ ਵੀ ਵਕਾਲਤ ਜਿਹੜੀ ਹੈ ਉਹ ਕਰ ਸਕਦੇ।
ਜੀ ਜੀ
ਇਹ ਆ ਵੀ ਆਤੰਕ ਹੀ ਸੀਗਾ, ਆਤੰਕੀ ਨੂੰ ਤੁਸੀਂ ਬਚਾ ਰਹੇ ਹੋ, ਇਸ ਕਰਕੇ ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜਾ ਹੈ ਇਹ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ ਸੀ। ਇਹਨਾਂ ਦੀ ਪਰਿਵਾਰ ਦੀ ਇਹ ਸੋਚ ਹੈ। ਪਰ ਅਗਰ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗਾ, ਅਗਰ ਸਪੋਜ਼ ਮੈਂ ਕੋਈ ਗਲਤ ਕੰਮ ਕਰਦਾ ਜਾਂ ਮੈਂ ਕੋਈ ਕਿਸੇ ਗਲਤ ਕੰਮ ਦੇ ਵਿੱਚ ਸ਼ਮੂਲੀਅਤ ਹੈ, ਮੇਰੀ ਸ਼ਮੂਲੀਅਤ ਹੈ ਜਾਂ ਉਹਦੇ ਵਿੱਚ ਇਨਵੋਲਵਮੈਂਟ ਹੈ, ਤੇ ਇਹਦਾ ਮਤਲਬ ਇਹ ਨਹੀਂ ਹੈ ਵੀ ਉਹਦੀ ਸਜ਼ਾ ਤੁਹਾਨੂੰ ਦਿੱਤੀ ਜਾਵੇ।
ਜੀ ਬਿਲਕੁਲ, ਡੈਫੀਨਿਟਲੀ।
ਠੀਕ ਹੈ, ਇਸ ਕਰਕੇ ਲਾਅ ਇਹ ਵੀ ਕਹਿੰਦਾ, ਚਾਹੇ ਮੇਰੇ ਪੇਰੈਂਟਸ ਨੇ ਕੋਈ ਗੱਲ ਗਲਤ ਕੀਤੀ ਹੈ, ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਸਜ਼ਾ ਮੈਨੂੰ ਮਿਲੇਗੀ।
ਜੀ ਬਿਲਕੁਲ।
ਇਹ ਜਿਹੜੀ ਚੀਜ਼ ਹੈ ਨਾ, ਇਸ ਕਰਕੇ ਉਹ ਜਿਹੜੇ ਆਤਿਸ਼ੀ ਹੈ ਉਹ ਇਹਦੇ ਵਿੱਚ ਮੈਨੂੰ ਲੱਗਦਾ ਵੀ ਬਿਲਕੁਲ ਲੋਕ ਜਿਹੜੇ ਹੈ ਇਹਨੂੰ ਥੋੜ੍ਹੇ ਦਿਨਾਂ ਬਾਅਦ ਭੁੱਲ ਜਾਣਗੇ, ਪਰ ਵਿਪਕਸ਼ ਜਿਹੜਾ ਹੈ, ਬੀਜੇਪੀ ਹੈ ਜਾਂ ਹੋਰ ਵਿਪਕਸ਼ ਹੈ, ਉਹ ਇਹਨੂੰ ਭੁਨਾਉਣ ਦੀ ਕੋਸ਼ਿਸ਼ ਤਾਂ ਕਰੂਗਾ ਲਗਾਤਾਰ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਜ਼ਿਆਦਾ ਦੇਰ ਤੱਕ ਇਹ ਗੱਲ ਜਿਹੜੀ ਹੈ ਟਿੱਕੀ ਰਹੂਗੀ।
ਜੀ। ਮਹਿਰਾ ਜੀ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਇਹ ਜਿਹੜੇ ਪਾਰਟੀਆਂ ਨੇ ਇਸ ਟਾਈਮ ਇਹ ਸਰਕਾਰ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਇਸ ਟਾਈਮ ਜਿਹੜੀ ਸਰਕਾਰ ਹੈ, ਆਪ ਸਰਕਾਰ ਹੈ, ਇਸ ਟਾਈਮ ਵੀਕ ਪੁਆਇੰਟ ਤੇ ਚੱਲਦੀ ਪਈ ਹੈ, ਕਿਉਂਕਿ ਇਹਨਾਂ ਕੋਲ ਜਿਹੜੇ ਕੈਂਡੀਡੇਟਸ ਨੇ ਇਹਨਾਂ ਦੇ, ਅਰਵਿੰਦ ਕੇਜਰੀਵਾਲ ਜਿਹੜਾ ਇਹਨਾਂ ਦਾ ਇੱਕ ਸਟਰੋਂਗ ਕੰਟੈਂਡਰ ਸੀਗਾ, ਪਰ ਇਸ ਟਾਈਮ ਉਹਨਾਂ ਤੇ ਇੰਨੇ ਜ਼ਿਆਦਾ ਕੇਸਿਸ ਹੋ ਚੁੱਕੇ ਨੇ, ਇੰਨੇ ਜ਼ਿਆਦਾ ਉਹਨਾਂ ਤੇ ਐਲੀਗੇਸ਼ਨਸ ਲੱਗ ਚੁੱਕੇ ਨੇ, ਜਿਸ ਕਰਕੇ ਹੁਣ ਉਹ ਆਪਣੀ ਛਵੀ ਕਲੀਅਰ ਕਰਨ ਵਾਸਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਉਦੋਂ ਤੱਕ ਹੁਣ ਸੀਐਮ ਦੀ ਕੁਰਸੀ ਨਹੀਂ ਲਵਾਂਗਾ ਜਦ ਤੱਕ ਮੈਨੂੰ ਲੋਕ ਇਮਾਨਦਾਰ ਨਹੀਂ ਕਹਿੰਦੇ।
ਹੂੰ ਹੂੰ
ਤਾਂ ਤੁਹਾਡੇ ਹਿਸਾਬ ਨਾਲ ਇਹ ਜਿਹੜਾ ਵੀਕ ਪੁਆਇੰਟ ਚੱਲਦਾ ਪਿਆ ਸਰਕਾਰ ਦਾ, ਆਪ ਸਰਕਾਰ ਦਾ, ਇਹ ਜਿਹੜੀਆਂ ਦੋ ਪਾਰਟੀਆਂ ਨੇ ਬੀਜੇਪੀ ਤੇ ਕਾਂਗਰਸ, ਇਹ ਹਾਵੀ ਹੋਣਗੇ ਹੁਣ ਆਪ ਸਰਕਾਰ ਤੇ ਦਿੱਲੀ ਦੇ ਵਿੱਚ?
ਹਾਂ, ਪਰ ਬਿਲਕੁਲ ਦੇਖੋ ਪ੍ਰਗਤੀ, ਕੌਣ ਕਿਸ ਨੂੰ ਫਸਾ ਰਿਹਾ, ਇਹ ਸਿਆਸਤ ਹੈ।
ਜੀ
ਇਹਦੇ ਵਿੱਚ ਦੇਖਣਾ ਹੋਏਗਾ ਕਿ ਕੇਜਰੀਵਾਲ ਵਿਪਕਸ਼ ਨੂੰ ਫਸਾ ਰਿਹਾ ਜਾਂ ਕੇਜਰੀਵਾਲ ਖੁਦ ਫਸ ਰਿਹਾ, ਕਿਉਂਕਿ ਵਿਪਕਸ਼ ਇਹ ਕਹਿ ਰਿਹਾ ਕੇਜਰੀਵਾਲ ਦੀ ਮਜਬੂਰੀ ਹੈ ਰਿਜ਼ਾਈਨ ਦੇਣਾ, ਇਸ ਕਰਕੇ ਉਹਨੂੰ ਦੇਣਾ ਪੈ ਰਿਹਾ।
ਜੀ ਜੀ ਜੀ
ਵਿਪਕਸ਼ ਖੁਸ਼ ਹੈ ਇਸ ਗੱਲ 'ਚ, ਕੇਜਰੀਵਾਲ ਇਸ ਗੱਲ 'ਚ ਖੁਸ਼ ਹੈ ਹੁਣ ਕਿ ਮੈਂ ਵਿਪਕਸ਼ ਨੇ ਜੋ ਮੈਨੂੰ ਗੱਲ ਕਹੀ ਉਹ ਮੈਂ ਕਰ ਤਾਂ ਦਿੱਤਾ ਹੁਣ, ਔਰ ਲੋਕਾਂ ਦੇ ਮੈਨੂੰ ਸਹਾਨੁਭੂਤੀ ਵੀ ਆ, ਮੈਂ ਉਦੋਂ ਤੱਕ ਸੀਐਮ ਨਹੀਂ ਬਣੂੰਗਾ ਜਦੋਂ ਤੱਕ ਮੈਨੂੰ ਦੁਬਾਰਾ ਲੋਕ ਜਿਤਾਉਂਦੇ ਨਹੀਂ ਦਿੰਦੇ, ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦਿੰਦੇ, ਜਦ ਕਿ ਉਹਨਾਂ ਦੇ ਨੇਤਾ ਵੀ ਇਹੀ ਕਹਿ ਰਹੇ ਨੇ।
ਹੂੰ ਇਮਾਨਦਾਰ ਨਹੀਂ ਕਹਿੰਦੇ। ਬਿਲਕੁਲ ਬਿਲਕੁਲ। ਜੀ
ਹੁਣ ਤਾਂ ਇਹ ਤਾਂ ਅਗਲੀ ਗੱਲ ਹੈ ਨਾ, ਜਦੋਂ ਲੋਕਾਂ ਵਿੱਚ ਜਾਣਗੇ ਆਪਣੇ ਆਪ ਨੂੰ ਪ੍ਰੂਵ ਕਰਨਗੇ। ਲੇਕਿਨ ਦੂਸਰੀ ਗੱਲ ਇਹ ਵੀ ਆ, ਅਗਰ ਲੋਕ ਜਿਤਾ ਵੀ ਦਿੰਦੇ ਆ, ਅਗਰ ਅਦਾਲਤ ਇਹਨਾਂ ਨੂੰ ਆਰੋਪੀ ਘੋਸ਼ਿਤ ਕਰ ਦਿੰਦੀ ਆ, ਤਾਂ ਫਿਰ ਲੋਕ ਇਹ ਤਾਂ ਨਹੀਂ ਦੇਖਦੇ ਵੀ ਇਹਨਾਂ ਕੋਲ ਪ੍ਰੂਫ ਕੀ ਆ।
ਜੀ ਜੀ ਬਿਲਕੁਲ।
ਅਦਾਲਤ ਨੇ ਪ੍ਰੂਫ ਦੇਖਣੇ ਆ, ਅਦਾਲਤ ਨੇ ਸਾਰੀ ਚੀਜ਼ ਦੇਖਣੀ ਆ, ਅਦਾਲਤ ਨੇ ਤੈਅ ਕਰਨਾ ਕੌਣ ਆਰੋਪੀ ਆ ਤੇ ਕੌਣ ਇਮਾਨਦਾਰ ਆ ਜਾਂ ਕੌਣ ਗੁਨਾਹਗਾਰ ਆ।
ਜੀ ਜੀ ਜੀ
ਠੀਕ ਹੈ, ਉਹ ਉਹਨਾਂ ਨੇ ਦੇਖਣਾ, ਨਾ ਕਿ ਲੋਕਾਂ ਨੇ ਤਾਂ। ਹਾਂ, ਜੋ ਇਹ ਲੋਕ ਸਿਆਸਤਦਾਨ ਸਟੇਜਾਂ ਤੇ ਜਿਹੜੀ ਗੱਲ ਭੁਨਾਣਗੇ, ਜਿਹੜੇ ਮੁੱਦੇ ਆਣਗੇ, ਹਾਲੇ ਹੋਰ ਵੀ ਮੁੱਦੇ ਕਈ ਆਣਗੇ, ਹਾਲੇ ਸਮਾਂ ਪਿਆ ਇਲੈਕਸ਼ਨ ਨੂੰ 4-5 ਮਹੀਨੇ ਪਿਆ, ਹੋ ਸਕਦਾ ਪਹਿਲਾਂ ਹੋ ਗਏ ਤਾਂ ਫਿਰ ਨਵੰਬਰ 'ਚ ਹੋ ਸਕਦੇ ਨੇ, ਲੇਕਿਨ ਉਹਦੇ ਵਿੱਚ ਜਿਹੜੇ ਮੁੱਦੇ ਆਏ ਨਾ, ਇਹ ਮੁੱਦਾ ਵੀ ਬਹੁਤ ਵੱਡਾ ਹੈ ਕੇਜਰੀਵਾਲ ਦਾ, ਕਿਉਂਕਿ ਕੱਲਾ ਕੇਜਰੀਵਾਲ ਨਹੀਂ ਹੈ, ਕੇਜਰੀਵਾਲ ਦੀ ਸਾਰੇ ਜਿਹੜੇ ਮੰਤਰੀ ਆ, ਵੱਡੇ ਵੱਡੇ ਮੰਤਰੀ ਸੀ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਸੀ, ਉਹ ਸਾਰੇ ਸਾਰੇ ਇਸੇ ਘੁਟਾਲਿਆਂ ਦੇ ਅੰਦਰ ਭ੍ਰਿਸ਼ਟਾਚਾਰ ਦੇ ਆਰੋਪ ਲੱਗ ਕੇ ਜੇਲ੍ਹ 'ਚ ਬੰਦ ਸੀਗੇ।
ਬਿਲਕੁਲ ਬਿਲਕੁਲ। ਹੂੰ
ਚਾਹੇ ਅਜੇ ਤਿੰਨ ਬਾਹਰ ਵੀ ਆ ਗਏ, ਕੇਜਰੀਵਾਲ ਵੀ ਬਾਹਰ ਆ ਗਏ ਆ, ਇਹਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਵੀ ਬਾਹਰ ਆ ਗਏ ਆ ਔਰ ਦੂਸਰਾ ਸੰਜੇ ਸਿੰਘ ਵੀ ਬਾਹਰ ਆ ਗਏ ਆ ਔਰ ਸਤਿੰਦਰ ਜੈਨ ਜੇਲ੍ਹ ਦੇ ਵਿੱਚ ਹੀ ਆ। ਤਾਂ ਇਸ ਕਰਕੇ ਦੇਖਣਾ ਹੋਊਗਾ ਵੀ ਇੰਨੀ ਜਲਦੀ ਜਿਹੜੀ ਹੈ, ਜਿਹੜੀ ਧੂਲ ਜੰਮ ਚੁੱਕੀ ਹੈ ਭ੍ਰਿਸ਼ਟਾਚਾਰ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਦਿੱਲੀ ਸਰਕਾਰ ਤੇ, ਕਿ ਉਹ ਕਿੰਨੀ ਇਹ ਜਿਹੜੇ ਅਸਤੀਫੇ ਦੇਣ ਤੋਂ ਬਾਅਦ, ਆਤਿਸ਼ੀ ਨੂੰ ਇੱਕ ਨਵਾਂ ਚਿਹਰਾ ਦੇਣ ਤੋਂ ਬਾਅਦ ਆਤਿਸ਼ੀ ਦੇ ਦਿੱਲੀ ਨਾਲ ਕਿੰਨੀ ਕੁ ਸਹਾਨੁਭੂਤੀ ਹੈ, ਕਿੰਨਾ ਕੁ ਕੰਮ ਕਰਕੇ ਦਿਖਾਉਂਦੇ ਆ, ਉਹ ਛਵੀ ਜਿਹੜੀ ਹੈ ਉਹ ਠੀਕ ਹੋਏਗੀ ਕਿ ਨਹੀਂ ਠੀਕ ਹੋਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ।
ਪਰ ਇਸ ਦੇ ਨਾਲ ਹੀ ਸਰ, ਜਿੱਦਾਂ ਕਿ ਮੈਂ ਦੇਖ ਸਕਦੀ ਹਾਂ ਕਿ ਇਸ ਟਾਈਮ ਜਿਹੜਾ ਹੈ ਆਪ ਸਰਕਾਰ ਦੇ ਜਿੰਨੇ ਵੀ ਕਾਰਜਕਰਤਾ ਨੇ ਆਪਣੇ, ਜੇਕਰ ਅਸੀਂ ਗੱਲ ਕਰੀਏ ਇਸ ਟਾਈਮ ਲੁਧਿਆਣੇ ਦੀ, ਤਾਂ ਲੋਕਾਂ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਕਿ ਅਰਵਿੰਦ ਕੇਜਰੀਵਾਲ ਨੇ ਰਿਜ਼ਾਈਨ ਦੇ ਦਿੱਤਾ ਤੇ ਬਟ ਫਿਰ ਵੀ ਲੋਕ ਕਿਤੇ ਨਾ ਕਿਤੇ ਇੱਕ ਹੋਪ ਰੱਖਦੇ ਪਏ ਨੇ, ਹੋ ਸਕਦਾ ਹੈ ਜਿਹੜੇ ਆਉਣ ਵਾਲੇ ਇਲੈਕਸ਼ਨਸ ਨੇ ਉਹਦੇ ਵਿੱਚ ਜਿਹੜੇ ਕੇਜਰੀਵਾਲ ਨੇ ਆਪਣੀ ਜਿਹੜੀਆਂ ਵੋਟਾਂ ਦੇ ਨਾਲ ਉੱਥੇ ਇੱਕ ਮਜ਼ਬੂਤੀ ਨਾਲ ਆਪਣੀ ਜਗ੍ਹਾ ਕਾਇਮ ਕਰ ਸਕਣ, ਇੱਕ ਜਗ੍ਹਾ ਉਹ ਪ੍ਰੀਜ਼ਰਵਡ ਰੱਖ ਸਕਣ। ਤਾਂ ਤੁਹਾਡੇ ਹਿਸਾਬ ਨਾਲ ਜਿਹੜੀ ਇਹ ਸੋਗ ਦੀ ਲਹਿਰ ਇਸ ਟਾਈਮ ਕਾਰਜਕਰਤਾਵਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦੀ ਪਈ ਹੈ ਜਾਂ ਲੋਕਾਂ ਦੇ ਵਿੱਚ ਜਿਹੜੇ ਆਪ ਦੇ ਚਾਹਵਾਨ ਨੇ ਉਹ ਸੋਚਦੇ ਪਏ ਨੇ ਕਿ ਆਤਿਸ਼ੀ ਨੂੰ ਬੇਸ਼ੱਕ ਇਹਨਾਂ ਨੇ ਚਿਹਰਾ ਦਿੱਤਾ, ਬਟ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਅਨਸਿਕਿਉਰ ਫੈਕਟਰ ਵੀ ਹੈ ਕਿ ਹੋ ਸਕਦਾ ਆਤਿਸ਼ੀ ਬੈਟਰ ਕਰ ਜਾਏ ਅਰਵਿੰਦ ਕੇਜਰੀਵਾਲ ਤੋਂ। ਤਾਂ ਤੁਹਾਡੇ ਹਿਸਾਬ ਨਾਲ ਜਿਹੜਾ ਇਨਸਿਕਿਉਰਿਟੀ ਲੋਕਾਂ ਦੇ ਵਿੱਚ ਆ ਚੁੱਕੀ ਹੈ ਉਹ ਕੀ ਹੈ?
ਬਿਲਕੁਲ, ਲੋਕਾਂ ਵਿੱਚ ਵੀ ਆ ਔਰ ਆਪ ਦੇ ਜਿਹੜੇ ਦੂਸਰੇ ਨੇਤਾ ਉਹਨਾਂ ਵਿੱਚ ਵੀ ਆ ਚੁੱਕੀ ਆ। ਕਿਉਂਕਿ ਤੁਹਾਨੂੰ ਯਾਦ ਹੋਣਾ ਜਦੋਂ ਆਤਿਸ਼ੀ ਨੇ ਕੱਲ ਜਿਹੜਾ ਗਵਰਨਰ ਐਲਜੀ ਨੂੰ ਜਾ ਕੇ ਆਪਣਾ ਨੋਮੀਨੇ ਦਿੱਤਾ ਸੀਗਾ ਆਪਣਾ ਸੀਐਮ ਦਾ, ਔਰ ਪੱਤਰ ਦੇਣ ਤੋਂ ਬਾਅਦ ਸੀਐਮ ਤੋਂ ਬਾਅਦ ਉਹਨਾਂ ਨੇ ਜਿਹੜੀ ਹਾਲੇ ਓਥ ਤਾਂ ਨਹੀਂ ਲਈ ਤੇ ਉਹਨਾਂ ਨੂੰ ਕਹਿ ਸਕਦੇ ਹਾਂ ਅਸੀਂ ਨਾਮਨਿਯੁਕਤ ਸੀਐਮ ਨੇ, ਹਾਲੇ ਤਾਂ ਉਹਨਾਂ ਨੇ ਓਥ ਲੈਣੀ ਹੈ। ਔਰ ਐਲਜੀ ਨੇ ਇਹ ਗੱਲ ਕਰਤੀ ਸੀ ਵੀ ਤੁਸੀਂ ਕਦੋਂ ਸਰਕਾਰ ਬਣਾਓਗੇ, ਜਲਦੀ ਤੋਂ ਜਲਦੀ। ਜਿਹੜਾ 2 ਕਰੋੜ ਲੋਕ ਨੇ ਦਿੱਲੀ ਦੇ ਉਹ ਇੰਤਜ਼ਾਰ 'ਚ ਨੇ ਕਿ ਦਿੱਲੀ ਦਾ ਕਦੋਂ ਵਿਕਾਸ ਹੋਵੇ। ਉਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਦੇ ਸਾਹਮਣੇ, ਮੀਡੀਆ ਸਾਹਮਣੇ ਗੱਲ ਕਹੀ ਸੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ। ਮੈਂ ਖੁਸ਼ ਤਾਂ ਹਾਂ ਸੀਐਮ ਬਣਨ ਤੇ, ਪਰ ਮੈਂ ਦੁਖੀ ਵੀ ਬਹੁਤ ਹਾਂ ਕਿਉਂਕਿ ਮੇਰੇ ਭਾਈ ਕੇਜਰੀਵਾਲ ਸਾਹਿਬ ਸੀਐਮ ਤੋਂ ਅਸਤੀਫਾ ਦੇ ਰਹੇ ਨੇ। ਸੀਐਮ ਪਦ ਦਾ ਅਸਤੀਫਾ ਦੇਣਾ ਕੋਈ ਛੋਟੀ ਗੱਲ ਨਹੀਂ ਹੈ। ਲੋਕ ਅੱਜ ਛੋਟੀ ਜਿਹੀ ਪਦਵੀ ਤੇ ਵੀ ਜਦੋਂ ਕੁਰਸੀ ਤੇ ਬੈਠਦੇ ਉਹਨੂੰ ਨਹੀਂ ਛੱਡ ਸਕਦੇ। ਜਿਸ ਕੇਜਰੀਵਾਲ ਸਾਹਿਬ ਨੇ ਜੇ ਇਹ ਗੱਲ ਕੀਤੀ ਹੈ ਤੇ ਬਹੁਤ ਵੱਡੀ ਹੈ, ਨੈਤਿਕਤਾ ਦੇ ਆਧਾਰ ਤੇ ਚਾਹੇ ਦਿੱਤੀ ਹੈ ਜਾਂ ਜਿਸ ਤਰ੍ਹਾਂ ਵੀ ਦਿੱਤੀ ਹੈ। ਲੇਕਿਨ ਹੁਣ ਜਿਹੜੀ ਤੁਹਾਡਾ ਸਵਾਲ ਹੈ ਵੀ ਦੁਖੀ ਹੈ ਲੋਕ, ਕਿਉਂਕਿ ਇੱਕ ਨੇਤਾ ਹੁੰਦਾ ਜਿਹੜਾ ਦਿਲਾਂ 'ਚ ਵਸਿਆ ਹੁੰਦਾ, ਕਿਉਂਕਿ ਪਾਰਟੀ ਦੀ ਜਿਹੜੀ ਸ਼ੁਰੂਆਤ ਹੈ ਉਹ ਕੇਜਰੀਵਾਲ ਨੇ ਕੀਤੀ ਸੀ।
ਜੀ,
ਅੰਨਾ ਹਜ਼ਾਰੇ ਦੇ ਤੁਹਾਨੂੰ ਯਾਦ ਹੋਣਾ ਅੰਦੋਲਨ ਤੋਂ ਸ਼ੁਰੂ ਹੋਈ ਸੀ। ਤੋਂ ਇਹ ਜਿਹੜੀ ਪਾਰਟੀ ਦੀ ਸ਼ੁਰੂਆਤ ਕਰਨ ਵਾਲੇ ਜਿਹੜੇ ਨੇਤਾ ਹੁੰਦੇ, ਹੁਣ ਉਹ ਤਦੇ ਹੀ ਉਹਨਾਂ ਨੂੰ ਕਿਹਾ ਜਾਂਦਾ ਪਾਰਟੀ ਦੇ ਸੁਪਰੀਮੋ, ਤੇ ਉਹ ਪਾਰਟੀ ਦੇ ਸੁਪਰੀਮੋ ਆ, ਇਸ ਕਰਕੇ ਲੋਕਾਂ ਦੇ ਜਿਹੜੇ ਉਹਨਾਂ ਨਾਲ ਅਟੈਚ ਸੀਗੇ, ਜੁੜੇ ਹੋਏ, ਕਿਉਂਕਿ ਦਿੱਲੀ ਦੇ ਲੋਕਾਂ ਨੇ ਵੀ ਆਤਿਸ਼ੀ ਨੂੰ ਨਹੀਂ ਬਣਾਇਆ ਸੀਐਮ, ਲੋਕਾਂ ਨੇ ਕੇਜਰੀਵਾਲ ਨੂੰ ਸੀਐਮ ਬਣਾਇਆ ਸੀ। ਤੋ ਆਤਿਸ਼ੀ ਨੇ ਵੀ ਇਹੀ ਕਿਹਾ ਵੀ ਸੀਐਮ ਤਾਂ ਉਹੀ ਰਹਿਣਗੇ। It means ਕਪਤਾਨ ਤਾਂ ਉਹੀ ਨੇ, ਚਾਹੇ ਚਿਹਰਾ ਮੇਰਾ ਬਦਲ ਗਿਆ, ਕਾਗਜ਼ਾਂ ਦੇ ਵਿੱਚ ਚਾਹੇ ਆਤਿਸ਼ੀ ਆ। ਦੇਖਣਾ ਹੋਊਗਾ ਹੁਣ ਆਤਿਸ਼ੀ ਦਾ ਅਗਲਾ ਰੋਲ ਕੀ ਹੁੰਦਾ, ਕਿਸ ਤਰ੍ਹਾਂ ਕੰਮ ਕਰਦੇ ਨੇ।
ਸੋ ਜਿਸ ਤਰੀਕੇ ਨਾਲ ਸਰ ਤੁਸੀਂ ਕਿਹਾ ਵਿਕਾਸ ਦੀ ਤੁਸੀਂ ਗੱਲ ਕੀਤੀ, ਤਾਂ ਜੇਕਰ ਅਸੀਂ ਵਿਕਾਸ ਦੀ ਗੱਲ ਕਰੀਏ ਤਾਂ ਦਿੱਲੀ ਜਿਹੜਾ ਇੱਕ ਐਡਵਾਂਸਮੈਂਟ, ਡਿਵੈਲਪਮੈਂਟ ਮੰਗਦਾ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਨੇ, ਹਰ ਚੀਜ਼ ਇੱਕ ਐਡਵਾਂਸ ਤਰੀਕੇ ਨਾਲ ਚੱਲਦੀ ਹੈ। ਤਾਂ ਹੁਣ ਤੁਹਾਡੇ ਹਿਸਾਬ ਨਾਲ ਜਿਹੜੀ ਨਵਨਿਯੁਕਤ ਸੀਐਮ ਆਪਣੀ ਆਤਿਸ਼ੀ ਬਣੀ ਨੇ, ਉਹਨਾਂ ਦੇ ਵੱਲੋਂ ਕੁਝ ਐਡਵਾਂਸਮੈਂਟ ਲਿਆਂਦੀ ਜਾਏਗੀ ਹੋਰ ਡਿਵੈਲਪਮੈਂਟ ਵਾਸਤੇ, ਤਾਂ ਕਿ ਜਿਹੜੇ ਹੁਣ ਕੁਝ ਚੀਜ਼ਾਂ ਸਾਡੀਆਂ ਰਹਿ ਗਈਆਂ, ਕਿਤੇ ਅਸੀਂ ਲੈਕ ਕਰਦੇ ਪਏ ਸਰਕਾਰ, ਜਿਹਦੇ ਕਰਕੇ ਹੁਣ ਸਰਕਾਰਾਂ ਨੂੰ ਕਾਫੀ ਦੋਸ਼ ਵੀ ਲਗਾਏ ਜਾ ਰਹੇ ਸਰਕਾਰਾਂ ਤੇ ਕਿ ਇਹਨਾਂ ਵੱਲੋਂ ਰੋਡਸ ਨਹੀਂ ਸਹੀ ਕੀਤੀਆਂ ਜਾ ਰਹੀਆਂ ਜਾਂ ਹੋਰ ਵੀ XYZ ਜਿੰਨੀਆਂ ਵੀ ਪ੍ਰੋਬਲਮਸ ਇਸ ਟਾਈਮ ਚੱਲਦੀਆਂ ਪਈਆਂ ਕਰੰਟਲੀ, ਤਾਂ ਤੁਹਾਡੇ ਹਿਸਾਬ ਨਾਲ ਆਤਿਸ਼ੀ ਦਾ ਜਿਹੜਾ ਇੱਕ ਇਹ ਰੋਲ ਹੋਏਗਾ, ਕਿੰਨਾ ਕੁ ਮਤਲਬ ਜ਼ਰੂਰੀ ਹੋਏਗਾ ਇਸ ਚੀਜ਼ ਵਾਸਤੇ?
ਬਿਲਕੁਲ, ਕਿਉਂਕਿ ਕਮਾਨ ਸੰਭਾਲੀ ਹੈ ਤੇ ਉਹਨਾਂ ਨੂੰ ਕੁਛ ਨਾ ਕੁਛ ਦਿਖਾਣਾ ਪਏਗਾ ਤੇ ਮੈਂ ਅਗਰ ਕਮਾਨ ਸੰਭਾਲੀ ਹੈ ਤੇ ਮੈਂ ਉਹਨੂੰ ਜਸਟੀਫਾਈ ਵੀ ਕਰਾਂ। ਜੇ ਅਸੀਂ ਆਤਿਸ਼ੀ ਸਿੰਘ ਦੀ ਗੱਲ ਕਰੀਏ, ਔਰ ਇਹ ਅੱਛੇ ਪੜ੍ਹੇ ਲਿਖੇ ਵੀ ਹੈ। ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ, ਐਮਏ ਕੀਤੀ ਆ, ਉਸ ਤੋਂ ਬਾਅਦ ਸਕਾਲਰ ਵੀ ਰਹੇ ਨੇ। ਤੋਂ ਇਹਨਾਂ ਦੀ ਪੜ੍ਹਾਈ ਲਿਖਾਈ ਦੇ ਵਿੱਚ, ਇਹਨਾਂ ਦੀ ਜਿਹੜੀ ਬੁੱਧੀ ਦੇ ਵਿੱਚ ਕੰਮ ਕਰਨ ਦੀ ਜਿਹੜੀ ਸਹਿਣਸ਼ੀਲਤਾ ਹੈ ਜਾਂ ਕੰਮ ਕਰਨ ਦਾ ਜਜ਼ਬਾ ਹੈ, ਜਨੂਨ ਹੈ, ਉਹ ਤਾਂ ਦੇਖਿਆ ਜਾ ਸਕਦਾ, ਕਿਉਂਕਿ ਅਸੀਂ ਪਿੱਛੇ ਜਦੋਂ ਪਾਰਟੀ 'ਚ ਬਹੁਤ ਬੁਰੇ ਹਾਲਤ ਸੀਗੇ, ਪਾਰਟੀ ਕ੍ਰਾਈਸਿਸ 'ਚ ਸੀਗੀ, ਕਿਉਂਕਿ ਜਦੋਂ ਨੇਤਾ, ਚਾਰ ਨੇਤਾ ਜਿਸ ਪਾਰਟੀ ਦੇ ਸੀਐਮ ਸਮੇਤ ਜੇਲ੍ਹ ਦੇ ਅੰਦਰ ਹੋਣ, ਉਦੋਂ ਪਾਰਟੀ ਟੁੱਟਣ ਦੇ ਕਗਾਰ ਤੇ ਆ ਜਾਂਦੀ ਆ। ਔਰ ਲੋਕ, ਕਿਉਂਕਿ ਵਿਪਕਸ਼ ਜਦੋਂ ਹਾਵੀ ਹੋਵੇ ਬਹੁਤ ਕੁਝ ਹੋ ਸਕਦਾ। ਉਸ ਸਮੇਂ ਜਦੋਂ ਆਤਿਸ਼ੀ ਨੇ ਇਹ ਮੋਰਚਾ ਸੰਭਾਲਿਆ ਔਰ ਉਸ ਮੋਰਚੇ ਦੇ ਅੰਦਰ ਇਹਨੇ ਪਾਰਟੀ ਨੂੰ ਵੀ ਜੋੜ ਕੇ ਰੱਖਿਆ, ਪਾਰਟੀ ਨੂੰ ਸੰਭਾਲਿਆ ਵੀ, ਪਾਰਟੀ ਦੇ ਜਿਹੜੇ ਵਰਕਰਾਂ ਨੂੰ ਵੀ ਸੰਭਾਲਿਆ ਔਰ ਦਿੱਲੀ ਦਾ ਕੰਮ ਵੀ ਕਰਕੇ ਦਿਖਾਇਆ, as a education minister, as a PWD minister, ਬਾਲ ਵਿਕਾਸ ਮੰਤਰੀ, ਹੋਰ ਵੀ ਜਿਹੜੇ ਇਹਨਾਂ ਕੋਲ 14 ਮਹਿਕਮੇ ਸੀ, ਉਹਨਾਂ ਸਾਰਿਆਂ ਦਾ ਬਖੂਬੀ ਨਾਲ ਉਹਨਾਂ ਨੇ ਕੰਮ ਨਿਭਾਇਆ। ਇਸੇ ਕਰਕੇ ਤੁਹਾਨੂੰ ਯਾਦ ਹੋਣਾ, ਕੇਜਰੀਵਾਲ ਜਦੋਂ ਜੇਲ੍ਹ ਸੀ, ਉਦੋਂ 15 ਅਗਸਤ ਵਾਲੇ ਦਿਨ, ਉਸ ਤੋਂ ਪਹਿਲਾਂ ਜਦੋਂ ਪੁੱਛਿਆ ਗਿਆ ਪਾਰਟੀ ਨੇ ਵੀ ਪਾਰਟੀ ਦੇ ਕਾਰਿਆਲੇ ਤੇ ਝੰਡਾ ਕੌਣ ਲਹਿਰਾਏਗਾ, ਕਿਉਂਕਿ ਡਿਪਟੀ ਸੀਐਮ ਵੀ ਅੰਦਰ ਸੀ ਔਰ ਸੰਜੇ ਸਿੰਘ ਵੀ ਸੀਨੀਅਰ ਨੇਤਾ ਅੰਦਰ ਸੀ ਔਰ ਸਤਿੰਦਰ ਜੈਨ ਵੀ ਅੰਦਰ ਸੀ, ਤਾਂ ਉਹਨਾਂ ਨੇ ਆਤਿਸ਼ੀ ਦਾ ਨਾਮ ਲਿਆ ਸੀ ਕਿ ਆਤਿਸ਼ੀ ਹੀ ਜਿਹੜਾ ਹੈ ਝੰਡਾ ਫਹਿਰਾਏਗੀ। ਤਾਂ ਇਹ ਤੋਂ ਅੱਜ ਪਤਾ ਲੱਗਦਾ ਵੀ ਉਹਨਾਂ ਨੂੰ ਜਿਹੜਾ ਭਰੋਸਾ ਸੀ ਕੇਜਰੀਵਾਲ ਨੂੰ, ਆਤਿਸ਼ੀ ਤੇ ਜ਼ਿਆਦਾ ਸੀ। ਜਦੋਂ ਆਤਿਸ਼ੀ ਤੇ ਭਰੋਸਾ ਸੀ ਤੇ ਉਹਦੀ ਕਾਬਲੀਅਤ ਤੇ ਉਹਨਾਂ ਨੂੰ ਭਰੋਸਾ ਹੈ, ਇਸ ਕਰਕੇ ਉਹਨਾਂ ਨੂੰ ਸੀਐਮ ਬਣਾਇਆ। ਮੈਨੂੰ ਲੱਗਦਾ ਦਿੱਲੀ ਦੇ ਲੋਕ ਵੀ ਉਹਨਾਂ ਨੂੰ ਪਸੰਦ ਕਰਨਗੇ ਔਰ ਉਹਨਾਂ ਦਾ ਕੰਮ ਜਿਹੜਾ ਹੈ ਉਹ ਬੋਲੇਗਾ। ਔਰ ਆਉਣ ਵਾਲਾ ਉਹਨਾਂ ਕੋਲ ਕਿਉਂਕਿ ਸਮਾਂ ਬਹੁਤ ਘੱਟ ਹੈ, ਥੋੜੇ ਸਮੇਂ 'ਚ ਉਹਨਾਂ ਨੂੰ ਕੰਮ ਕਰਨਾ ਪਏਗਾ। ਅਗਰ ਦੁਬਾਰਾ ਆਪ ਸਰਕਾਰ ਨੂੰ ਜਿਤਾਣਾ ਤੇ ਆਤਿਸ਼ੀ ਨੂੰ ਪੁਰਜ਼ੋਰ ਕੰਮ ਕਰਨਾ ਪਏਗਾ, ਦਿਨ ਰਾਤ ਮਿਹਨਤ ਕਰਨੀ ਪੜੇਗੀ, ਜਿਹੜੇ ਆਰੋਪ ਲੱਗੇ ਉਹਨਾਂ ਨੂੰ ਧੋਣਾ ਪਏਗਾ, ਜਿਹੜੀ ਧੂਲ ਜੰਮੀ ਹੋਈ ਆ, ਉਹਨੂੰ ਵੀ ਸਾਫ਼ ਕਰਨਾ ਪਏਗਾ। ਆਤਿਸ਼ੀ ਤੇ ਅਸਲ ਕਹਿੰਦੇ ਕੰਡਿਆਂ ਵਾਲਾ ਤਾਜ ਆ, ਉਹ ਕੰਡਿਆਂ ਵਾਲੇ ਤਾਜ ਨੂੰ ਫੁੱਲਾਂ ਦਾ ਤਾਜ ਕਿੱਦਾਂ ਬਣਾਉਣਾ, ਕਿੱਦਾਂ ਲੋਕਾਂ ਦੇ ਦਿਲਾਂ 'ਚ ਬਸਣਾ, ਕਿਸ ਤਰੀਕੇ ਨਾਲ ਦਿੱਲੀ ਦੀ ਸਰਕਾਰ ਦੁਬਾਰਾ ਬਣਾਉਣੀ ਆ, ਚੌਥੀ ਵਾਰ ਬਣਾਉਣੀ ਆ। ਤਿੰਨ ਵਾਰ ਪਹਿਲਾਂ ਜਿੱਤ ਚੁੱਕੇ ਕੇਜਰੀਵਾਲ, ਚੌਥੀ ਵਾਰ। ਹਾਲਾਂਕਿ ਉਹਨਾਂ ਨੇ ਕਹਿ ਦਿੱਤਾ ਵੀ ਮੈਂ ਲੋਕਾਂ ਵਿੱਚ ਜਾਊਂਗੀ ਔਰ ਦਿੱਲੀ ਦੇ ਲੋਕਾਂ ਨੂੰ ਇਹ ਕਹੂੰਗੀ ਕਿ ਅਗਲੀ ਵਾਰ ਤੁਸੀਂ ਸਾਨੂੰ ਜਿਤਾਓ ਤੇ ਕੇਜਰੀਵਾਲ ਨੂੰ ਸੀਐਮ ਬਣਾਓ। ਹਾਲਾਂਕਿ ਉਹਨਾਂ ਨੇ ਅਨਾਉਂਸ ਵੀ ਕਰਤਾ ਵੀ ਮੈਂ ਨਹੀਂ ਬਣਨਾ, ਬਣਨਾ ਕੇਜਰੀਵਾਲ ਨਹੀਂ ਹੈ ਸੀਐਮ, ਔਰ ਕਹਿੰਦੇ ਅਸੀਂ ਬਣਾਵਾਂਗੇ। ਹੁਣ ਦੇਖਣਾ ਹੋਏਗਾ ਲੋਕ ਕਿਸ ਤਰ੍ਹਾਂ ਦੇਖਦੇ ਨੇ, ਕਿ ਵਾਕਈ ਲੋਕ ਦੁਬਾਰਾ ਚੌਥੀ ਵਾਰ ਕੇਜਰੀਵਾਲ ਨੂੰ ਸੀਐਮ ਬਣਾਉਂਦੇ ਆ ਜਾਂ ਫਿਰ ਵਿਪਕਸ਼ ਨੂੰ।
ਸਰ, ਇਸ ਦੇ ਨਾਲ ਹੀ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਹੁਣ ਵੂਮਨਸ ਦਾ ਜਿਹੜਾ ਕੋਟਾ ਹੈ, ਇੱਕ ਕਹਿੰਦੇ ਨੇ ਕੋਟਾ ਜਦੋਂ ਖੁੱਲ ਜਾਵੇ ਤਾਂ ਹੁਣ ਵੂਮਨਸ ਦੇ ਵੱਲੋਂ ਬਹੁਤ ਸਾਰੇ ਹੁਣ ਆਉਣਗੇ, ਉਮੀਦਵਾਰ ਬਹੁਤ ਆਉਣਗੇ। ਬੇਸ਼ੱਕ ਇਹ ਇੱਕ ਪਾਰਟੀ ਆ, ਆਮ ਆਦਮੀ ਪਾਰਟੀ ਹੈ, ਹੁਣ ਹੋ ਸਕਦਾ ਬੀਜੇਪੀ ਦੇ ਵੱਲੋਂ ਵੀ ਇੱਕ ਕੈਂਡੀਡੇਟ ਮਤਲਬ ਛੱਡਿਆ ਜਾਵੇ ਜਾਂ ਕਾਂਗਰਸ ਵੱਲੋਂ ਵੀ ਇੱਕ ਕੈਂਡੀਡੇਟ ਛੱਡਿਆ ਜਾਵੇ, ਬਟ ਜਿੱਦਾਂ ਆਪ ਸਰਕਾਰ ਨੇ, ਅਰਵਿੰਦ ਕੇਜਰੀਵਾਲ ਨੇ ਇੱਕ ਕਹਿ ਲਓ ਇਨੀਸ਼ੀਏਟ ਕੀਤਾ ਹੈ ਇੱਕ ਵੂਮਨ ਨੂੰ ਇੱਕ ਸੀਟ ਦੇ ਕੇ ਇਸ ਤਰੀਕੇ ਨਾਲ, ਤਾਂ ਤੁਹਾਡੇ ਹਿਸਾਬ ਨਾਲ ਇਹ ਵਿਪਕਸ਼ ਲਈ ਕਿੰਨਾ ਕੁ ਮਤਲਬ ਉਹ ਹੋਏਗਾ, ਹੈਲਪਫੁਲ ਹੋਏਗਾ, ਜਾਂ ਕਿੰਨਾ ਕੁ ਜਿਹੜਾ ਇੱਕ ਕੋਟਾ ਖੋਲ ਦਿੱਤਾ ਗਿਆ ਕਿੰਨਾ ਕੁ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਲਈ ਬੈਟਰਮੈਂਟ ਲੈ ਕੇ ਆਏਗਾ?
ਦੇਖੋ, ਜਿਹੜੀ ਕੋਟੇ ਦੀ ਤੁਸੀਂ ਗੱਲ ਕੀਤੀ ਆ, ਉਹ ਤਾਂ ਕਾਨੂੰਨ ਬਣ ਚੁੱਕਾ ਹੈ, ਮਹਿਲਾਵਾਂ ਨੂੰ ਕਿੰਨੇ ਪਰਸੈਂਟ ਜਿਹੜੀਆਂ ਸੀਟਸ ਮਿਲਣੀਆਂ ਆ। ਲੇਕਿਨ ਜਿਹੜੀ ਤੁਸੀਂ ਗੱਲ ਕੀਤੀ ਹੈ ਦਿੱਲੀ ਦੀ, ਦਿੱਲੀ ਦੇ ਅੰਦਰ ਇਹ ਤੀਸਰੀ ਸੀਐਮ ਮਹਿਲਾ ਨੇ। ਸਭ ਤੋਂ ਪਹਿਲਾਂ ਸੁਸ਼ਮਾ ਸਵਰਾਜ ਬਣੇ ਸੀ, ਜਦ ਕਿ ਉਹ ਥੋੜੇ ਟਾਈਮ ਲਈ ਜ਼ਰੂਰ ਬਣੇ ਸੀ, ਕਿਉਂਕਿ ਪਿਆਜ਼ ਨੇ, ਕੀਮਤਾਂ ਨੇ ਉਹਨਾਂ ਨੂੰ ਰੁਲਾਤਾ ਸੀ ਔਰ ਬੀਜੇਪੀ ਨੂੰ ਜਿਹੜੀ ਸੱਤਾ ਤੋਂ ਬਾਹਰ ਕਰ ਦਿੱਤਾ ਸੀ। ਔਰ ਦੂਸਰੀ ਜਿਹੜੇ ਮਹਿਲਾ ਬਣੇ ਸੀ, ਤੁਹਾਨੂੰ ਯਾਦ ਹੋਣਾ, ਸ਼ੀਲਾ ਦੀਕਸ਼ਿਤ, ਉਹ ਕਾਂਗਰਸ ਦੇ ਸੀਗੇ। ਉਹ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰ ਲੋਕਾਂ ਨੇ ਜਿਤਾਇਆ। 15 ਸਾਲ ਉਹਨਾਂ ਨੇ ਰਾਜ ਕੀਤਾ। ਸਭ ਤੋਂ ਜ਼ਿਆਦਾ ਅਗਰ ਰਾਜ ਕੀਤਾ ਤਾਂ ਸ਼ੀਲਾ ਦੀਕਸ਼ਿਤ ਮਹਿਲਾ ਨੇ ਕੀਤਾ। ਜਿਹੜਾ ਦਿੱਲੀ ਦੀ ਨੁਹਾਰ ਬਦਲੀ ਸੀ, ਉਹਨਾਂ ਨੇ, ਸ਼ੀਲਾ ਦੀਕਸ਼ਿਤ ਨੇ ਬਦਲੀ ਸੀ। ਅੱਜ ਹੁਣ ਇਹਨਾਂ ਨੇ ਉਹਨਾਂ ਨੂੰ ਪਿਛਲੇ ਇਤਿਹਾਸ ਨੂੰ ਦੇਖਦੇ ਹੋਏ ਕੇਜਰੀਵਾਲ ਨੇ ਮਹਿਲਾ ਦਾ ਕਾਰਡ ਖੇਲਿਆ। ਜੇ ਮਹਿਲਾ ਦਾ ਇਸ ਕਰਕੇ ਕਾਰਡ ਖੇਲਿਆ ਕਿਉਂਕਿ ਦਿੱਲੀ ਦੇ ਅੰਦਰ 46% ਮਹਿਲਾਵਾਂ ਦਾ ਵੋਟ ਬੈਂਕ ਹੈ। ਤੇ ਅਗਰ 46% ਵੋਟਾਂ ਹੋਣ ਤੇ ਕਿਸੇ ਵੀ ਪਾਰਟੀ ਅੰਦਰ ਅਗਰ ਝੁਕਾਅ ਹੋ ਜਾਏ ਤਾਂ ਮਹਿਲਾਵਾਂ ਜਿਤਾ ਸਕਦੀਆਂ, ਸਰਕਾਰ ਬਣਾ ਸਕਦੀਆਂ। ਇਸ ਕਰਕੇ ਉਹਨਾਂ ਨੇ ਇਹ ਕਾਰਡ ਖੇਲਿਆ। ਮੈਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਜਿਹੜਾ ਵਾਕਈ ਜਿਹੜਾ ਕਿ ਮਹਿਲਾ ਸਸ਼ਕਤੀਕਰਨ ਦਾ ਬਣਾਇਆ ਗਿਆ ਬਿੱਲ ਵੀ ਹੈ ਜਾਂ ਸੁਰੱਖਿਆ ਦਾ ਬਿੱਲ ਬਣਿਆ ਜਾਂ ਸਭ ਕੁਝ ਨੂੰ ਦੇਖਦੇ ਹੋਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਸੀਟਾਂ ਜਾਂ ਟਿਕਟਾਂ ਕੀ ਕੇਜਰੀਵਾਲ ਆਪਣੇ ਦਿੱਲੀ ਦੇ ਵਿੱਚ ਦੇਣਗੇ ਕਿ ਨਹੀਂ ਦੇਣਗੇ, ਉਸ ਤੋਂ ਪਤਾ ਲੱਗੇਗਾ ਕਿ ਮਹਿਲਾ ਦੇ ਨਾਂ ਪ੍ਰਤੀ ਇਹਨਾਂ ਦਾ ਕਿੰਨਾ ਕੁ ਜਿਹੜਾ ਹੈ ਵਧੀਆ ਜਿਹੜਾ ਰੁਖ ਹੈ, ਇਹਨਾਂ ਦੇ ਪ੍ਰਤੀ ਕਿੰਨੀ ਕੁ ਉਹਨਾਂ ਦੀ ਜਿਹੜੀ ਦੇਖਦੇ ਨੇ।
ਸਰ, ਇਹ ਤਾਂ ਫਿਰ ਇੱਕ ਤਰੀਕੇ ਨਾਲ ਇਦਾਂ ਹੋ ਗਿਆ ਨਾ ਕਿ ਵੂਮਨ ਕਾਰਡ ਅਸੀਂ ਖੇਡ ਦਿੱਤਾ, ਹੁਣ ਜਿੱਤ
ਕੈਪੇਬਿਲਿਟੀ ਵੀ ਹੋਣੀ ਚਾਹੀਦੀ ਹੈ ਨਾ।
ਤੁਸੀਂ ਜਿਸ ਤਰੀਕੇ ਨਾਲ ਕਿਹਾ ਵੂਮਨ ਕਾਰਡ ਇੱਕ ਤਰੀਕੇ ਨਾਲ ਅਸੀਂ ਰੱਖ ਦਿੱਤਾ, ਹੁਣ ਜਿੱਤ ਹਾਰ ਉਹਨਾਂ ਦੇ ਹੱਥ ਦੇ ਵਿੱਚ ਹੈ ਕਿ ਉਹਨਾਂ ਨੂੰ ਕਿੰਨੀਆਂ ਵੋਟਾਂ ਪੈਂਦੀਆਂ ਨੇ, ਕਿਸ ਤਰੀਕੇ ਨਾਲ ਉਹ ਬੈਟਰਮੈਂਟ ਕਰਦੇ ਨੇ ਦਿੱਲੀ ਦੀ।
ਕੈਪੇਬਿਲਿਟੀ ਵੀ ਹੋਣੀ ਚਾਹੀਦੀ ਹੈ।
ਇਸ ਦੇ ਨਾਲ ਹੀ ਸਰ, ਜੇਕਰ ਗੱਲ ਕੀਤੀ ਜਾਵੇ, ਇਹ ਤਾਂ ਫਿਰ ਇੱਕ ਫਿਲਮੈਟਿਕ ਸੀਨ ਬਣ ਜਾਂਦਾ ਹੈ ਕਿ ਇੱਕ ਮੂਵੀ ਆਈ ਸੀ ਬਾਲੀਵੁੱਡ ਦੇ ਵਿੱਚ ਨਾਇਕ, ਤੁਸੀਂ ਦੇਖੀ ਹੋਏਗੀ ਸ਼ਾਇਦ, ਉਸ ਟਾਈਮ ਅਨਿਲ ਕਪੂਰ ਜੀ ਨੇ ਨਾਇਕ ਦੇ ਵਿੱਚ ਬਹੁਤ ਲੀਡ ਰੋਲ ਪਲੇ ਕੀਤਾ ਸੀ, ਜਿਹਦੇ ਵਿੱਚ ਉਹ ਇੱਕ ਦਿਨ ਵਾਸਤੇ ਸੀਐਮ ਬਣੇ ਸੀ। ਹੁਣ ਜਿਸ ਤਰੀਕੇ ਨਾਲ ਆਤਿਸ਼ੀ ਸੀਐਮ ਬਣੇ ਨੇ 5 ਮਹੀਨਿਆਂ ਵਾਸਤੇ, ਉਸ ਤੋਂ ਬਾਅਦ ਜਿਹੜੀਆਂ ਇਲੈਕਸ਼ਨਸ ਹੋਣਗੀਆਂ, ਤੁਹਾਡੇ ਹਿਸਾਬ ਨਾਲ ਇਹ ਕਿਤੇ ਨਾ ਕਿਤੇ ਰਿਲੇਟ ਹੁੰਦਾ ਉਹ ਤੁਹਾਨੂੰ ਦਿਖ ਰਿਹਾ ਹੁਣ ਆਉਣ ਵਾਲੇ ਟਾਈਮ ਦੇ ਵਿੱਚ? ਕੀ ਤੁਹਾਨੂੰ ਲੱਗਦਾ ਕਿ ਆਤਿਸ਼ੀ ਹੁਣ ਸੀਐਮ ਦੀ ਜਿਹੜੀ ਕੁਰਸੀ ਹੈ ਉਸ ਨੂੰ ਪਰਮਾਨੈਂਟ ਫੜ ਕੇ ਬੈਠਣਗੇ ਜਾਂ ਇਹ ਟੈਂਪਰੇਰੀ ਵਾਸਤੇ ਹਜੇ ਬਸ ਇੱਕ ਚਿਲ ਆਊਟ ਹੋਣ ਵਾਸਤੇ ਬੈਠੇ ਨੇ?
ਬਿਲਕੁਲ ਪ੍ਰਗਤੀ, ਜਿਸ ਤਰੀਕੇ ਨਾਲ ਤੁਸੀਂ ਨਾਇਕ ਦੀ ਗੱਲ ਕੀਤੀ ਹੈ ਨਾ, ਤੇ ਅਸੀਂ ਕੀ ਲੋਕ ਸਾਰੇ ਸੋਚ ਰਹੇ ਨੇ ਆਤਿਸ਼ੀ 'ਚ ਜਨੂਨ ਹੈ, ਜਜ਼ਬਾ ਹੈ ਕੰਮ ਕਰਨ ਦਾ ਔਰ ਗੁੱਡ ਗਵਰਨੈਂਸ ਨੂੰ ਚਲਾਉਣ ਦਾ ਵੀ ਉਹਨਾਂ ਨੂੰ ਐਕਸਪੀਰੀਅੰਸ ਹੈ। 1.5 ਸਾਲ ਉਹਨਾਂ ਨੇ ਵੱਡੇ ਵੱਡੇ ਮੰਤਰਾਲੇ ਚਲਾਏ ਨੇ ਦਿੱਲੀ ਦੇ, ਤੇ ਲੱਗਦਾ ਕਿ ਹੁਣ ਸੀਐਮ ਕੁਰਸੀ ਤੇ ਬਹਿ ਕੇ ਹੋਰ ਵੀ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਔਰ ਉਹਨਾਂ ਨੂੰ ਮਿਲ ਚੁੱਕੀ ਆ, ਔਰ ਉਹਨੂੰ ਕਿਸ ਤਰ੍ਹਾਂ ਬਖੂਬੀ ਨਾਲ ਨਿਭਾਉਂਦੇ ਆ, ਕਿਉਂਕਿ ਉਹਨਾਂ ਨੂੰ ਨਿਭਾਉਣਾ ਪੈਣਾ, ਕਿਉਂਕਿ ਬਹੁਤ ਜਲਦ ਜਿਹੜੇ ਹੈ ਦਿੱਲੀ ਦੇ ਅੰਦਰ ਅਗਲੇ ਚੁਣਾਵ ਹੋਣ ਵਾਲੇ ਆ, ਤੇ ਇਸ ਕਰਕੇ ਪ੍ਰਤੀਕਿਰਿਆ ਵੀ ਬਹੁਤ ਹੋਈਆਂ।
ਬਿਲਕੁਲ।
ਜੇ ਅਸੀਂ ਆਪੋਜੀਸ਼ਨ ਦੀ ਗੱਲ ਕਰੀਏ, ਜਿਸ ਤਰ੍ਹਾਂ ਰੇਲ ਮੰਤਰੀ ਪਿਊਸ਼ ਗੋਇਲ ਨੇ ਵੀ ਕਹਿਤਾ ਵੀ ਆਪ ਸਰਕਾਰ ਨੇ ਚਿਹਰਾ ਬਦਲਤਾ ਪਰ ਉਹਦਾ ਭਾਗਯ ਨਹੀਂ ਬਦਲ ਸਕਦੇ।
ਜੀ।
ਚਿਹਰਾ ਤਾਂ ਤੁਹਾਡੇ ਹੱਥ 'ਚ ਹੈ, ਭਾਗਯ ਜਿਹੜਾ ਪ੍ਰਮਾਤਮਾ ਦੇ ਹੱਥ 'ਚ ਹੈ। ਲੇਕਿਨ ਸਿਆਸਤ ਦੇ ਵਿੱਚ ਭਾਗਯ ਵੀ ਜ਼ਰੂਰੀ ਆ ਔਰ ਲੋਕਾਂ ਦਾ ਮਤ ਵੀ ਜ਼ਰੂਰੀ ਆ। ਜਿੱਥੇ ਲੋਕਤੰਤਰ ਹੈ, ਜਿੱਥੇ ਲੋਕਾਂ ਦੀ ਰਾਏ ਹੈ, ਜਿਹਨੂੰ ਲੋਕ ਪਸੰਦ ਕਰਨਗੇ, ਜਿਸ ਸਰਕਾਰ ਨੂੰ ਪਸੰਦ ਕਰਨਗੇ, ਉਹਦੇ ਕੰਮ ਨੂੰ ਪਸੰਦ ਕਰਨਗੇ, ਉੱਥੇ ਹੀ ਮੋਹਰ ਲੱਗੂਗੀ। ਇਹ ਲੋਕਾਂ ਦੀ ਟਿੱਪਣੀਆਂ ਨਾਲ ਨਹੀਂ, ਲੋਕਾਂ ਦੇ ਕੰਮਾਂ ਨਾਲ ਮੋਹਰ ਲੱਗਣੀ ਹੈ। ਹੁਣ ਦੇਖਣਾ ਹੋਊਗਾ ਵੀ ਜਿਹੜਾ ਸਮਾਂ ਬਾਕੀ ਰਹਿ ਗਿਆ, ਉਦੋਂ ਤੱਕ ਇਹ ਸੀਐਮ ਤਾਂ ਹੈ, ਅਗਲੇ ਚੁਣਾਵਾਂ ਤੱਕ ਆਤਿਸ਼ੀ, ਉਸ ਸਮੇਂ ਬਾਕੀ ਦੇ ਵਿੱਚ ਆਤਿਸ਼ੀ ਕਿੰਨਾ ਕੁ ਕੰਮ ਕਰਦੀ ਆ, ਕਿੰਨਾ ਕੁ ਸੁਰਖੀਆਂ ਬਟੋਰਦੀ ਆ, ਕਿੰਨਾ ਕੁ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਆਪਣਾ ਸਥਾਨ ਬਣਾਉਂਦੀ ਆ, ਉਹ ਦੇਖਣਾ ਹੋਊਗਾ। ਹਾਲਾਂਕਿ ਹੋਰ ਵੀ ਬੜੇ ਲੋਕਾਂ ਨੇ ਟਿੱਪਣੀ ਕੀਤੀ ਆ, ਉਹ ਕਹਿੰਦੇ ਜਿਸ ਤਰ੍ਹਾਂ ਇਹਦੇ ਕਾਂਗਰਸ ਦੇ ਵੀ ਲੋਕਾਂ ਨੇ ਟਿੱਪਣੀ ਕੀਤੀ ਆ, ਬੀਜੇਪੀ ਦੇ ਜਿਹੜਾ ਅਧਿਅਕਸ਼ ਹੈ ਉਹ ਪੂਨਾਵਾਲਾ, ਉਹਨੇ ਵੀ ਆਪਣਾ ਟਿੱਪਣੀ ਕੀਤੀ ਆ ਕਿ ਆਪ ਦਾ ਜਿਹੜਾ ਹੈ ਚਰਿੱਤਰ ਜਿਹੜਾ ਉਹ ਕੌਣ ਬਦਲੂਗਾ। ਤੁਸੀਂ ਨਾਮ ਤਾਂ ਬਦਲਦੇ ਹੋਗੇ, ਪਰ ਜਿਹੜੇ ਚਰਿੱਤਰ ਤੇ ਛਾਪ ਲੱਗ ਗਈ ਆ ਭ੍ਰਿਸ਼ਟਾਚਾਰ ਦੀ, ਉਹਨੂੰ ਬਦਲਣਾ ਬੜਾ ਮੁਸ਼ਕਲ ਹੈ ਸੋ ਇਹਦਾ ਜਵਾਬ ਦਿੰਦੇ ਸੰਜੇ ਸਿੰਘ ਨੇ ਕੱਲ ਕਿਹਾ ਸੀ, ਕਹਿੰਦੇ ਪੂਰੇ ਦੇਸ਼ ਦੇ ਅੰਦਰ ਬੀਜੇਪੀ ਜਾਂ ਕੇਂਦਰ ਸਰਕਾਰ ਦੀ ਕੋਈ ਵੀ ਜਿਹੜੀ ਐਨਡੀਏ ਦੀ ਸਰਕਾਰ ਆਪਣੀ ਪਾਰਟੀ ਆ, ਬੀਜੇਪੀ ਦੀ ਪਾਰਟੀ ਆ, ਕੋਈ ਵੀ ਬੀਜੇਪੀ ਸ਼ਾਸਿਤ ਅਗਰ ਰਾਜੇ ਦਾ ਕਹਿੰਦੇ ਨਾਮ ਲੈ ਲਓ ਜਿੱਥੇ ਬਿਜਲੀ ਫ੍ਰੀ ਹੈ, ਜਿੱਥੇ ਦਵਾਈਆਂ ਫ੍ਰੀ ਆ, ਜਿੱਥੇ ਐਜੂਕੇਸ਼ਨ ਫ੍ਰੀ ਆ, ਔਰ ਸਾਡੇ ਦਿੱਲੀ ਦੇ ਵਿੱਚ ਅਸੀਂ ਸਾਰਾ ਕੁਝ ਫ੍ਰੀ ਵੀ ਦਿੰਨੇ ਆ ਤੇ ਦਿੱਲੀ ਦਾ ਬਜਟ ਵੀ ਜਿਹੜਾ ਮੁਨਾਫੇ 'ਚ ਆ।
ਜੀ।
ਸੋ ਇਸ ਕਰਕੇ ਸੰਜੇ ਨੇ ਸਾਰਿਆਂ ਦੇ ਮੂੰਹ ਤਾਂ ਬੰਦ ਕੀਤੇ ਆ ਇਹ ਬਿਆਨ ਦੇ ਕੇ। ਹੁਣ ਦੇਖਣਾ ਹੋਊਗਾ ਕਿ ਕੇਜਰੀਵਾਲ ਦੇ ਤਰਕਸ਼ ਚੋਂ ਇਹ ਜਿਹੜਾ ਤੀਰ ਨਿਕਲਿਆ, ਆਤਿਸ਼ੀ ਤੀਰ ਆ, ਕਿ ਵਾਕਈ ਵਿਰੋਧੀਆਂ ਨੂੰ ਘਾਇਲ ਕਰਕੇ ਜਿੱਤ ਹਾਸਲ ਕਰੂਗਾ ਜਾਂ ਫਿਰ ਅਸਮਾਨ 'ਚ ਹੀ ਇਹ ਘੁੰਮਦਾ ਰਹੂਗਾ।
ਸਰ, ਜਿਸ ਤਰੀਕੇ ਨਾਲ ਤੁਸੀਂ ਇਹ ਗੱਲ ਕਹੀ ਹੈ ਕਿ ਆਤਿਸ਼ੀ ਜੋ ਹੈ ਇੱਕ ਸਟਰੋਂਗ ਕੰਟੈਂਡਰ ਨੇ, ਇਸ ਦੇ ਨਾਲ ਹੀ ਸਰ ਤੁਸੀਂ ਜਿਸ ਤਰੀਕੇ ਨਾਲ ਸਾਰੇ ਦਰਸ਼ਕਾਂ ਨੂੰ ਵੀ ਇਹ ਅਵੇਅਰਨੈਸ ਦਿੱਤੀ ਹੈ, ਇਸ ਦੇ ਨਾਲ ਹੀ ਉਹਨਾਂ ਨੂੰ ਇਹ ਵੀ ਦੱਸਿਆ ਕਿ ਆਤਿਸ਼ੀ ਦਾ ਜਿਹੜਾ ਇਸ ਟਾਈਮ ਰੋਲ ਪਲੇ ਚੱਲਦਾ ਪਿਆ ਹੈ, ਉਹ ਬਿਲਕੁਲ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਕਰਪਟ ਸਰਕਾਰਾਂ ਵੱਲ ਜਾਂਦੇ ਨੇ ਜਾਂ ਫਿਰ ਇੱਕ ਇਮਾਨਦਾਰ ਤਰੀਕੇ ਨਾਲ ਇਹ ਸਰਕਾਰ ਚਲਾਉਂਦੇ ਨੇ। ਸੋ ਸਰ, ਮੈਂ ਆਸ਼ਾ ਕਰਦੀ ਹਾਂ ਕਿ ਅਸੀਂ ਇਸੇ ਤਰੀਕੇ ਨਾਲ ਡਿਸਕਸ਼ਨ ਕਰਦੇ ਰਵਾਂਗੇ ਤੇ ਜਿਹੜਾ ਇਹ ਮੁੱਦਾ ਹੈ ਇਹ ਹੋਰ ਅਪਡੇਟਸ ਲਿਆਉਂਦਾ ਰਹੇਗਾ ਤੇ ਅਸੀਂ ਇਦਾਂ ਹੀ ਇਸ ਮੁੱਦਿਆਂ ਤੇ ਗੱਲ ਕਰਦੇ ਰਵਾਂਗੇ। ਸੋ ਤੁਹਾਡੇ ਨਾਲ ਸਰ ਗੱਲ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਆਪਾਂ ਆਸ਼ਾ ਕਰਦੇ ਹਾਂ ਕਿ ਇਸ ਤਰੀਕੇ ਨਾਲ ਹੀ ਅਸੀਂ ਗੱਲ ਕਰਦੇ ਰਵਾਂਗੇ। ਸੋ ਅੱਜ ਦੇ ਲਈ ਬਸ ਇੰਨਾ ਹੀ। ਸਾਡੇ ਨਾਲ ਜੁੜੇ ਰਹੋ city home news ਤੇ। ਤਦ ਤੱਕ ਦੇ ਲਈ ਧੰਨਵਾਦ।